ਤੋਂ ਪੁਲਿਸ ਵੱਲੋਂ ਸਾਰੇ ਜਿਦਾਂ ਕੀ ਤੁਹਾਨੂੰ ਪਤਾ ਹੈ ਕਿ 10 ਪੁਲਿਸ ਵੱਲੋਂ ਜਿਹੜਾ ਹੈਗਾ ਸੈਫਟੀ ਐਂਡ ਸਿਕਿਉਰਿਟੀ ਲਈ ਜਿਹੜਾ ਹੈਗਾ ਪੂਰੀ ਇਹਦੀ ਡੋਗਨੇਸ਼ਨ ਕੀ ਜਾ ਰਹੀ ਹੈ ਸਾਨੂੰ ਇੱਕ ਇਨਪੁਟ ਆਇਆ ਸੀਗਾ ਕਿ ਕੋਈ ਅਨ ਆਈਡੈਂਟੀਫਾਈਡ ਜਿਹੜਾ ਪਰਸਨ ਹੈ ਉਹ ਕੋਈ ਵਾਰਦਾਤ ਕਰ ਸਕਦਾ ਹੈਗਾ ਤੋਂ ਐਸਤੇ ਅਸੀਂ ਜਿਹੜਾ ਹੈਗਾ ਸਪੈਸੀਫਿਕ ਨਾਕੇਬੰਦੀ ਅਰਲੀ ਮਾਰਨਿੰਗ ਚ ਕੀਤੀ ਤੁਹਾਨੂੰ ਪਤਾ ਹੈਗਾ ਇਸ ਤੋਂ ਪਹਿਲਾਂ ਵੀ 9:30 ਅਰਲੀ ਮਾਰਨਿੰਗ ਚ ਇਹ ਪਾ ਦਿੱਤਾ ਚੁੱਕੀ ਜਦੋਂ ਅਸੀਂ ਮਾਰਨਿੰਗ ਦੇ ਵਿੱਚ ਨਾਕਾ ਲਾਇਆ ਤਾਂ ਸਾਡੇ ਐਸਐਚਓ ਸਿਟੀ ਹੰਕ ਵਾਲਾ ਬਾਈਪਾਸ ਤੇ ਮੱਕੇ ਤੇ ਸੀ ਐਂਡ ਉਹਨਾਂ ਨੇ ਜਦੋਂ ਉਹਨੂੰ ਇੱਕ ਪਲਸਰ ਬਾਈਕ ਵਿਦਾਊਟ ਨੰਬਰ ਪਲੇਟ ਐਂਡ ਫੇਸ ਟੱਕਿਆ ਵਾ ਸੀਗਾ ਐਂਡ ਜਦੋਂ ਉਹਨੂੰ ਬੁਕਿਆ ਇਹਨੇ ਭਜਾਇਆ ਦੌੜ ਕੇ ਜਿਹੜਾ ਤੁਹਾਡੇ ਸਾਰੇ ਜਿਹੜੇ ਹੈਗੇ ਆਲੇ-ਦੁਆਲੇ ਪਿੰਡਾਂ ਚ ਘੁੰਮ ਕੇ ਰੁਵਾਈ ਦਵਾਇਆ ਤਾਂ ਇੱਥੇ ਜਿਹੜਾ ਹੈਗਾ ਸਾਡੀ ਦੂਸਰੀ ਪਾਰਟੀ ਵੀ ਚੇਜ ਕਰਤੀ ਵੀ ਆ ਗਈ ਸੀ ਇਹ ਆ ਕੇ ਇਹਨੇ ਜਿਹੜਾ ਹੈਗਾ ਜਿਹੜੇ ਸਾਡੀ ਪੁਲਿਸ ਪਾਰਟੀ ਨੇ ਫਾਇਰ ਕੀਤਾ ਅਸੀਂ ਇਹਨਾਂ ਨੂੰ ਵਾਰਨ ਕੀਤਾ ਬੜਾ ਮੰਨਿਆ ਨਹੀਂ ਤਾਂ ਸੈਲਫ ਡਿਫੈਂਸ ਦੇ ਵਿੱਚ ਜਿਹੜਾ ਹੈ ਪੁਲਿਸ ਪਾਰਟੀ ਨੇ ਵੀ ਜਿਹੜਾ ਫਾਇਰ ਕੀਤਾ ਜਿਹੜੀ ਲੋਕ ਸ਼ਾਟ ਜਿਹੜੀ ਹੋਈ ਹੈ ਆ ਜਿਹੜਾ ਬੰਦਾ ਹੈ ਅਸੀਂ ਹਸਪੀਟਲ ਨਾਲ ਲਿਖ ਲਿਖਾਤਾ ਹੈ ਜਿਹੜਾ ਇਨੀਸ਼ੀਅਲ ਇਨਵੈਸਟੀਗੇਸ਼ਨ ਚ ਜਿਹੜਾ ਪਾਇਆ ਅਸੀਂ ਉਹਨੂੰ ਪੁੱਛਿਆ ਕਿ ਬਈ ਬੰਦਾ ਕੋਣ ਹੈ ਤਾਂ ਇਹਨੇ ਆਪਣਾ ਨਾਮ ਵਾਹੂਲ ਗਿੱਲ ਦੱਸਿਆ ਹੈ ਐਂਡ ਅ ਇਸੇ ਹੀ ਬੰਦੇ ਨੇ ਇੱਕ ਇੱਕ ਉਹ ਵਾਰਦਾਤ ਜਿਹੜੀ ਹੈਗੀ ਆਜ ਅੰਜਾਮ ਦੇਣੀ ਸੀ ਤੋਂ ਅਸੀਂ ਇੱਕ ਮੇਜਰ ਜਿਹੜੀ ਵਾਰਦਾਤ ਹੈ ਉਹਨੂੰ ਜਿਹੜਾ ਹੈਗਾ ਅ ਰਿਵੈਂਟ ਕਰ ਲਿਆ ਹੈਗਾ ਐਂਡ ਲੈਟ ਵਨ ਆ ਵੀ ਆਇਡੈਂਟੀਫਾਈ ਹੋਇਆ ਹੈ ਕਿ ਜਿਹੜਾ ਆ ਬੰਦਾ ਹੈਗਾ ਆ ਜਿਹੜੀ 17 ਤਾਰੀਖ ਨੂੰ ਜੋ ਪੰਜਾਬ ਪਾਚ ਕੰਪਨੀ ਦੇ ਜਿਸੇ ਗੋਲੀ ਚੱਲੀ ਹੈ ਉਸ ਵਾਰਦਾਤ ਤੇ ਵੀ ਇਹ ਬੰਦਾ ਸ਼ਾਮਿਲ ਸੀ ਬਾਕੀ ਹਾਂਜੀ ਕਿੱਥੇ ਗੋਲੀ ਵਜੀ ਇਹਨੇ ਲੈ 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 ਟੇ ਗੋਲੀ ਸ਼ਾਮਰ ਸੀ ਜਨੇ ਗੋਲੀ ਚਲਾਈ ਸੀ ਇਹਨੇ ਇਹਨੇ ਜੋ ਪਾਇਮਾ ਫਸਾਈ ਅਸੀਂ ਜਿਹੜਾ ਹੈਗਾ ਹੁਣ ਤੱਕ ਅਸੀਂ ਪੂਰਾ ਇਹਨਾਂ ਨੂੰ ਅੰਤ ਰਗਤ ਨਹੀਂ ਕਰ ਪਾਇਆ ਬਸ ਜਿੰਨਾ ਕਿ ਅਸੀਂ ਹਸਪਤਲ ਲੇ ਜਾਂਦੇ ਪੁੱਛਿਆ ਉਹਨਾਂ ਨੇ ਅਹੀ ਦੱਸਿਆ ਕਿ ਵੀ ਆ ਇਨਵੋਲਵ ਸੀ ਉਹਦੇ ਚ ਬਾਕੀ ਇਹਨਾਂ ਜਿਹੜੇ ਬਧਾਰ ਸੀ ਨਹੀਂ ਨਹੀਂ ਇੱਕ ਪਿਸਟਲ ਹੈ ਉਹ ਰਿਕਵਰ ਜਿਹੜਾ ਦੂਸਰਾ ਆਦਮੀ ਉਹਦੇ ਨਾਲ ਦੋ ਦੋ ਜਣੇ ਸੀ ਸਰ ਨਹੀਂ ਉਹ ਉਹ ਸਾਰੀ ਚੀਜ਼ ਅਸੀਂ ਚੈੱਕ ਕਰਦੇ ਹਾਂ ਚਲੋ ਇੱਕੀ ਹੁਣ ਫਿਲਹਾਲ ਫਿਲਹਾਲ ਸਰ ਇਹ ਕੰਟਰੋਲ ਵਾਰ ਦੀ ਕਿਹੜੀ ਲੋਕੇਸ਼ਨ ਹੈ ਜੀ ਆ ਜੀ ਜੀ ਐਨ ਕਾਉਂਟਰ ਕਿੱਥੇ ਹੈ ਲੋਕੇਸ਼ਨ ਦੇਖੋ ਦੇਖੋ ਆ ਜਿਹੜੀ ਹੈ ਜੀ ਜਿਹੜਾ ਬਬਲੀ ਪਿੰਡ ਦੇ ਨੇੜੇ ਆ ਜਿਹੜਾ ਹੈਗਾ ਨਾਲਾ ਹੈਗਾ ਦਸਹੀ ਵਾਈਪਨ ਕਿਥੋਂ ਲੈਂਦਾ ਸੀ ਕਿਥੇ ਦੇਖੋ ਉਹ ਸਾਰੀ ਚੀਜ਼ਾਂ ਇਨਟੈਰੋਗੇਸ਼ਨ ਐਂਡ ਇਨਵੈਸਟੀਗੇਸ਼ਨ ਦਾ ਪਾਰਟ ਹੈਗਾ ਇੱਕ ਵਾਰ ਤਾਂ ਸਾਡਾ ਜਿਹੜਾ ਇਹੋ ਜੇ ਇਨਸੀਡੈਂਟ ਪ੍ਰਾਇਮਰੀ ਹੁੰਦਾ ਕਿ ਅਸੀਂ ਇਹਨਾਂ ਨੂੰ ਛੇਤੀ ਛੇਤੀ ਹਸਪੀਟਲ ਜਿਹੜਾ ਹੈਗਾ ਉਹ ਪੁਲਿਸ ਪਾਰਟੀ ਦੀ ਕਿਸੇ ਪੁਲਿਸ ਪਾਰਟੀ ਦੀ ਤਾਂ ਨਹੀਂ ਲੱਗੀ ਨਹੀਂ ਨਹੀਂ ਪੁਲਿਸ ਪਾਰਟੀ ਦੇ ਅਵਰਟ ਹੋ ਗਿਆ ਕਿਉਂਕਿ ਤੁਹਾਨੂੰ ਪਤਾ ਹੈਗਾ ਥੋੜਾ ਅਰਲੀ ਮਾਰਨਿੰਗ ਸੀ ਹਨੇਰਾ ਸੀ ਉਸ ਕਰਕੇ ਕਿੰਨੀਆਂ ਗੋਲੀਆਂ ਚੱਲੀਆਂ ਨੇ ਐਕਸਚੇਂਜ ਆਫ ਫਾਇਰ ਹੋ ਗਿਆ ਜੀ ਸਹੀ ਐਗਜ਼ੈਕਟ ਦੇਖੋ ਜੀ ਇਹਦੇ ਕੋਈ ਸਪੈਸੀਫਿਕ ਨਹੀਂ ਹੈ ਸਾਡੇ ਚ ਕੋਈ ਜੀ ਪੁਲਿਸ ਤੇ ਫਾਇਰ ਚੱਲਦਾ